ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹੁੰਦਾ ਦੋਨਾਂ ਨੂੰ ਕਿ ਤੁਹਾਡੀ ਅੱਖ ਥੱਲੇ, ਤੁਹਾਡੇ ਹੋਸ਼ ਦੇ ਵਿੱਚ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰੀਕੇ ਦੇ ਨਾਲ ਸੰਗਤਾਂ ਵੱਲੋਂ ਦਿੱਤੀਆਂ ਗਈਆਂ ਜਾਇਦਾਦਾਂ ਨੂੰ ਖੁਰਦ-ਬੁਰਦ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਵੇਚ ਰਹੀ ਹੈ, ਔਰ ਪਿਛਲੇ ਦੋ ਦਿਨ ਤੋਂ ਜੋ ਅੱਜ ਮੀਡੀਆ ਭਰਿਆ ਪਿਆ, ਜਿਹੜੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਹੋਣਾ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਰਨ ਤਾਰਨ ਸਾਹਿਬ ਦੇ ਉੱਤੇ ਜਿਹੜੀ ਜ਼ਮੀਨ ਸੀ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹਨੂੰ ਲੋਕਾਂ ਨੇ ਦਾਨ ਦਿੱਤਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨੂੰ ਚੰਗੇ ਕੰਮਾਂ ਦੇ ਵਿੱਚ ਲਾਏਗੀ, ਇਹਦੇ ਵਿੱਚ ਕੋਈ ਹਸਪਤਾਲ ਬਣਾਏਗੀ, ਇਹਦੇ ਵਿੱਚ ਕੋਈ ਵਿੱਦਿਅਕ ਅਦਾਰਾ ਬਣਾਏਗੀ, ਮਗਰ ਉਹ ਜਾਇਦਾਦਾਂ ਜਿਹੜੀਆਂ ਨੇ ਪ੍ਰਧਾਨ ਸਾਹਿਬ ਨੇ ਜਿਹੜੀਆਂ ਨੇ ਆਪਣੇ ਚਹੇਤਿਆਂ ਨੂੰ ਸਸਤੇ ਦਾਮਾਂ ਤੇ ਦੇਤੀ। ਇਹ ਜਿਹੜੀਆਂ ਗੱਲਾਂ ਅਖਬਾਰਾਂ ਦੇ ਵਿੱਚ ਛਪੀਆਂ ਔਰ ਇਹਦਾ ਇਹਦੀ ਜਿਹੜੀ ਪੁਸ਼ਤ ਪਨਾਹੀ ਮੈਂ ਸਮਝਦਾ ਕਹਿ ਸਕਦਾ ਵਾਂ, ਜਿਹਨੂੰ ਇੰਡੋਜ਼ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਔਰ ਸੈਕਟਰੀ ਨੇ। ਉਹਨਾਂ ਨੇ ਇਹ ਵੀ ਗੱਲ ਨੂੰ ਮੰਨਿਆ ਕਿ ਅਸੀਂ ਇਹਦੀਆਂ ਨਿਲਾਮੀਆਂ ਕੀਤੀਆਂ, ਮਗਰ ਇਸ ਗੱਲ ਦੇ ਉੱਤੇ ਨਹੀਂ ਆਏ ਕਿ ਜਿਹੜੀ ਜੋ ਇਲਜ਼ਾਮ ਭਾਈ ਸਾਹਿਬ ਉਹਨਾਂ ਨੇ ਲਾਇਆ ਕਿ ਸੱਠ ਲੱਖ ਰੁਪਏ ਦੀ ਜਿਹੜੀ ਜਾਇਦਾਦ ਦੀ ਕੀਮਤ ਹੋਣੀ ਚਾਹੀਦੀ ਹੈ, ਉਹ ਸੋਲਾਂ ਲੱਖ ਰੁਪਏ ਦੇ ਵਿੱਚ ਦਿੱਤੀ ਗਈ, ਔਰ ਜਿਹੜੀ ਪੰਜਾਹ ਲੱਖ ਰੁਪਏ ਦੀ ਜ਼ਮੀਨ ਹੈ ਜਿਹਦੀ ਬਾਜ਼ਾਰ ਦੀ ਕੀਮਤ ਪੰਜਾਹ ਲੱਖ ਰੁਪਈਆ ਹੈ, ਉਹ ਸਿਰਫ ਮਾਤਰ ਨੌ ਲੱਖ ਰੁਪਏ ਦੇ ਵਿੱਚ ਆਪਣੇ ਚਹੇਤਿਆਂ ਨੂੰ ਦੇ ਦਿੱਤੀ ਗਈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਸ ਤਰੀਕੇ ਦੇ ਨਾਲ ਗੁਰੂ ਘਰ ਦੀਆਂ ਜਾਇਦਾਦਾਂ ਨੂੰ ਖੁਰਦ-ਬੁਰਦ ਕਰ ਰਹੀ ਹੈ, ਮੈਂ ਸਮਝਦਾ ਕਿ ਇਹ ਉਹਨਾਂ ਦਾ ਵਿਵੇਕ ਹੋਏਗਾ, ਇਹ ਉਹਨਾਂ ਦਾ ਕਿਰਦਾਰ ਹੋਏਗਾ। ਮਗਰ ਜਿਹੜੇ ਲੋਕ ਦਿੱਲੀ ਦੇ ਵਿੱਚ ਬੈਠ ਕੇ ਇੰਨਾ ਉੱਚਾ ਉੱਚਾ ਸ਼ੋਰ ਮਚਾਉਂਦੇ ਸੀ ਔਰ ਅੱਜ ਦਿੱਲੀ 'ਚ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਪਰਮਜੀਤ ਸਿੰਘ ਸਰਨਾ ਕਰ ਰਿਹਾ ਹੈ, ਅੱਜ ਕਿਹੜੀ ਇਹਦੇ ਮੂੰਹ ਦੇ ਵਿੱਚ ਮੋਮ ਪੈ ਗਈ ਹੈ ਕਿ ਅੱਜ ਆਵਾਜ਼ ਨਹੀਂ ਨਿਕਲ ਰਹੀ ਕਿ ਗੁਰੂ ਘਰ ਦੀਆਂ ਜ਼ਮੀਨਾਂ ਨਹੀਂ ਅਸੀਂ ਜਾਣ ਦਿਆਂਗੇ। ਸਰਦਾਰ ਮਨਜੀਤ ਸਿੰਘ ਜੀ ਕੇ ਇੱਥੇ ਖੜੇ ਹੋ ਕੇ ਬੜੇ ਮੁਜ਼ਾਹਰੇ ਕਰਦਾ ਰਿਹਾ ਕਿ ਜੀ ਗੁਰੂ ਘਰ ਦੀ ਅਸੀਂ ਇੱਕ ਇੰਚ ਜਾਇਦਾਦ ਨਹੀਂ ਜਾਣ ਦਿਆਂਗੇ, ਜਿਹਦੇ ਆਪਣੇ ਸਮੇਂ ਦੇ ਵਿੱਚ ਗੁਰੂ ਘਰ ਦੀ ਜਾਇਦਾਦ ਗਈ ਹੈ। ਮਗਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਜਾਇਦਾਦਾਂ ਨੇ ਲਗਾਤਾਰ ਵੇਚੀਆਂ ਜਾ ਰਹੀਆਂ ਔਰ ਆਪਣੇ ਚਹੇਤਿਆਂ ਨੂੰ ਵੇਚੀਆਂ ਜਾ ਰਹੀਆਂ। ਔਰ ਇਹਦੇ ਵਿੱਚ ਜਿਹੜਾ ਮੈਨੇਜਰ ਔਰ ਜਨਰਲ ਮੈਨੇਜਰ ਆ, ਇਹਨਾਂ ਨੇ ਗੱਲ ਕੀਤੀ ਜੀ ਕਿ ਇਹ ਜ਼ਮੀਨ ਦੀ ਕੀਮਤ ਅਗਰ ਭਾਈ ਸਾਹਿਬ ਵਾਧੂ ਪੈਸੇ ਦੇ ਕੇ ਲੈਣਾ ਚਾਹੁੰਦੇ ਤੇ ਅਸੀਂ ਦਵਾ ਦਿਆਂਗੇ, ਕਿਉਂਕਿ ਉਹਨਾਂ ਨੇ ਡਿਨਾਈ ਨਹੀਂ ਕੀਤਾ ਕਿ ਅਸੀਂ ਕੋਈ ਜ਼ਮੀਨ ਵੇਚੀ ਹੈ। ਮਗਰ ਜ਼ਮੀਨਾਂ ਵੇਚਣ ਦੇ ਉੱਤੇ ਬਿਲਕੁਲ ਐਕਨੋਲਜ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਅਖਤਿਆਰ ਨਹੀਂ ਹੈ, ਉਹਨਾਂ ਕੋਲੋਂ ਸੰਗਤ ਦੀ ਦਿੱਤੀ ਹੋਈ ਜ਼ਮੀਨ ਨੂੰ ਵੇਚਣ ਦਾ ਅਧਿਕਾਰ ਨਹੀਂ ਹੈ, ਔਰ ਇਹ ਕਹਿ ਕੇ ਕਿ ਜੀ ਉਹਨਾਂ ਦੇ ਉੱਤੇ ਇੰਕਰੋਚਮੈਂਟਸ ਹੋ ਰਹੀ ਹੈ, ਇਹ ਜਾਇਦਾਦਾਂ ਵੇਚੀਆਂ ਜਾ ਰਹੀਆਂ। ਮੈਂ ਸਮਝਦਾ ਕਿ ਇਸ ਤੋਂ ਵੱਡਾ ਪਾਪ ਕੋਈ ਹੋਰ ਨਹੀਂ ਹੋ ਸਕਦਾ ਕਿ ਜਿਹੜੀ ਸੰਗਤ ਨੇ ਤੁਹਾਨੂੰ ਜਾਇਦਾਦ ਆਪਣੇ ਘਰਾਂ ਦੀ, ਆਪਣੇ ਬੱਚਿਆਂ ਦਾ ਹੱਕ ਮਾਰ ਕੇ, ਆਪਣੇ ਪੋਤੇ ਪੋਤਰਿਆਂ ਦਾ ਹੱਕ ਮਾਰ ਕੇ ਜਿਹੜੀਆਂ ਗੁਰੂ ਘਰ ਨੂੰ ਦਿੱਤੀਆਂ ਜਾਣ ਔਰ ਉਹਨਾਂ ਨੂੰ ਤੁਸੀਂ ਆਪਣੇ ਨਿੱਜੀ ਮੁਫਾਦ ਵਾਸਤੇ ਵੇਚਿਆ ਜਾ ਰਿਹਾ। ਔਰ ਕਿਸ ਤਰੀਕੇ ਨਾਲ ਵੇਚਿਆ ਜਾ ਰਿਹਾ ਕਿ ਮਾਰਕੀਟ ਦੀ ਜਿਹੜੀ ਵੈਲਿਊ ਹੈ ਉਸ ਤੋਂ ਇੱਕ ਤਿਹਾਈ ਜਿਹੜੇ ਰੇਟ ਨੇ, ਉਸ ਤੋਂ ਵੀ ਘੱਟ ਰੇਟਾਂ ਦੇ ਉੱਤੇ ਆਪਣੇ ਚਹੇਤਿਆਂ ਨੂੰ ਦਿੱਤੀ ਜਾ ਰਹੀ ਹੈ। ਇਹ ਜਿਹੜੀਆਂ ਅਖਬਾਰਾਂ ਦੇ ਵਿੱਚ ਬਿਆਨ ਲੱਗਿਆ ਔਰ ਇਹਦੇ ਉੱਤੇ ਅੱਜ ਸਮੁੱਚਾ ਸਿੱਖ ਪੰਥ ਬੜਾ ਚਿੰਤਿਤ ਹੈ ਕਿ ਇਹਨਾਂ ਲੋਕਾਂ ਦੇ ਹੱਥ ਜਿਹੜਾ ਪ੍ਰਬੰਧ ਜਾ ਚੁੱਕਾ, ਜਿਹੜੇ ਗੁਰੂ ਘਰ ਦੀਆਂ ਜਾਇਦਾਦਾਂ ਵੀ ਵੇਚ ਰਹੇ ਹੈ। ਮਗਰ ਮੈਂ ਦਿੱਲੀ ਦੀ ਸੰਗਤ ਤੋਂ ਵੀ ਪੁੱਛਣਾ ਚਾਹੁੰਦਾ ਕਿ ਇਹ ਲੋਕ ਜਿਸ ਵਕਤ ਦਿੱਲੀ ਦੇ ਵਿੱਚ ਰੌਲਾ ਪਾਉਂਦੇ ਆ, ਇਹਨਾਂ ਨੂੰ ਪੁੱਛਣ ਵਾਲਾ ਹੋਣਾ ਚਾਹੀਦਾ ਹੈ ਕਿ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰ ਰਹੇ ਹੋ ਦਿੱਲੀ 'ਚ ਬੈਠ ਕੇ। ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਕਬਜ਼ੇ ਦੇ ਵਿੱਚ ਚਲਦੀ ਪਈ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਜਿਹੜੀਆਂ ਆਰਡਰ ਕੀਤਾ ਔਰ ਇਹ ਜਾਇਦਾਦਾਂ ਵੇਚੀ ਹੈ। ਅੱਜ ਤੁਸੀਂ ਇਹਦੇ ਉੱਤੇ ਕਿਉਂ ਚੁੱਪੀ ਧਾਰੀ ਹੈ? ਇਹਦਾ ਜਵਾਬ ਜਿਹੜੀ ਹੈ ਤੁਹਾਡੇ ਤੋਂ ਸੰਗਤ ਮੰਗਦੀ ਹੈ।